भगवान दीजिए सुर सुख माया दीजिए सिंह विस्नो भगवान दीजिए सर्व संग जीव बाकी ਸਰੀ ਹਿਸਟਰੀ ਆਪ ਜੀ ਨੂੰ ਅੱਜ ਦੇ ਪ੍ਰੋਗਰਾਮ ਬਾਰੇ ਵੀਰ ਸਤਵੀਰ ਸਿੰਘ ਨੇ ਆਪ ਜੀ ਨੂੰ ਜਾਣੂ ਕਰਵਾਇ ਦਿੱਤਾ ਉਹਦੇ ਬਾਰੇ ਕਿ ਦੁਆਬੇ ਦੇ ਪੰਜ ਸਿੰਘਾਂ ਨੇ ਹਜੂਰ ਸ਼ਹਨਸ਼ਾਹ ਜੀ ਨੂੰ ਬੇਨਤੀ ਕੀਤੀ ਉਹ ਦੂਜੇ ਦੇ ਵੀ ਆ ਰਹੇ ਹਜੂਰ ਸ਼ਹਨਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਸਾਨੂੰ ਪ੍ਰੋਗਰਾਮ ਦਿਓ ਪਾਤਸ਼ਾਹ ਨੇ ਕਿਰਪਾ ਕੀਤੀ ਉਹ ਸ਼ਬਦ ਲਖਵਾਇਆ ਕਿ ਹਾਂ ਠੀਕ ਹੈ ਤੁਹਾਨੂੰ ਪ੍ਰੋਗਰਾਮ ਦਿੱਤਾ 21 ਮਾਗ ਦਾ ਉਹ ਆਪ ਜੀ ਨੇ ਸਰਵਣ ਕੀਤਾ ਡਾਕਟਰ ਸਤਵੀਰ ਸਿੰਘ ਪਾਸੋਂ ਕਿ ਕਿਸ ਕਿਸ ਤਰ੍ਹਾਂ ਰਹਿਮਤ ਹੋਈ ਔਰ 21 ਮਾਗ ਨੂੰ ਹਜੂਰ ਸ਼ਹਿਜ਼ਾਦੇ ਨੇ ਕੀਤੇ ਵਾਅਦੇ ਦੇ ਮੁਤਾਬਕ ਕਿ ਦੋਬੇ ਦੀ ਤਰਤੀ ਦੇ ਉੱਤੇ ਜਨ ਅਸ਼ੋਦਤੀ 21 ਮਾਰਚ 221 ਬਿਕਰਮੀ ਹਰੀਪੁਰ ਮਹੰਗਾ ਸਿੰਘ ਦੇ ਘਰ ਇੱਥੇ ਗੁਰਸਿੱਖਾਂ ਨੇ ਫੈਸਲਾ ਲਿਆ ਕਿ ਮਹਾਰਾਜ ਜੀ ਦਾ ਸੰਗਾਸਨ ਆਪਸ ਵਿੱਚ ਹੀ ਉਹਨਾਂ ਨੇ ਅੱਗੇ ਇੱਕ ਫੈਸਲਾ ਲਿਆ ਕਿ ਮਹਾਰਾਜ ਜੀ ਦਾ ਸੰਗਾਸਨ ਮਹੰਗਾ ਸਿੰਘ ਦੇ ਘਰ ਲਾ ਦਿੱਤਾ ਜਾਏ ਇਹ ਵੀ ਫੈਸਲਾ ਲਿਆ ਕਿ ਲੰਗਰ ਵੀ ਫਲਾਣੇ ਦੇ ਘਰ ਬਣਾਇਆ ਜਾਏ ਸੰਗਾਸਨ ਇੱਥੇ ਲੱਗ ਜਾਏ ਲੰਗਰ ਇੱਧਰ ਹੋ ਜਾਏ ਸੰਗਤਾਂ ਉੱਥੇ ਲੰਗਰ ਛਕ ਲੈਣਗੀਆਂ لیکن حضور ਸ਼ੰਸ਼ਾ ਜੀ ਨੇ ਰਹਿਮਤ ਕੀਤੀ ਜਿੱਥੇ ਸੰਗਸਨ ਲੱਗਿਆ ਸੀ ਉੱਥੇ ਹੀ ਉਹਨਾਂ ਨੇ ਕਹਿਤਾ ਕਿ ਪ੍ਰਸ਼ਾਦਾ ਤਿਆਰ ਕਰੋ। ਉਹ ਰੁੱਖਾ ਮਿਸਾ ਪ੍ਰਸ਼ਾਦਾ ਜਿਸ ਤਰ੍ਹਾਂ ਦਾ ਵੀ ਤਿਆਰ ਹੋਇਆ। ਹਜੂਰ ਸ਼ੰਸ਼ਾ ਜੀ ਨੂੰ ਭੋਗ ਲਾਉਣ ਵਾਸਤੇ ਉਹ ਪੇਟ ਕੀਤਾ ਗਿਆ। ਜਦੋਂ ਉਹ ਪ੍ਰਸ਼ਾਦੇ ਹਜੂਰ ਸ਼ੰਸ਼ਾ ਜੀ ਨੂੰ ਭੋਗ ਲਾਉਣ ਵਾਸਤੇ ਪੇਟ ਕੀਤੇ ਗਏ ਉਦੋਂ ਦੀ ਆਓ ਹਰ ਬਾਣੀ ਸਰਵਣ ਕਰਦੇ ਆ ਹਜੂਰ ਸ਼ੰਸ਼ਾ ਜੀ ਨੇ ਉਹ ਲਾਈਨਾ ਕਿਸ ਤਰ੍ਹਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਇਹਨਾਂ ਗ੍ਰੰਥਾਂ ਦੀ ਉਤੋਂ ਆਓ ਉਸ ਦਿਨ ਦੀ ਯਾਦ ਨੂੰ ਅੱਜ ਤਾਜ਼ਾ ਕਰੀਏ ਇਮੇਜਿਨ ਕਰੋ ਹਜੂਰ ਸ਼ਰਚਾ ਜੀ ਸੰਗਸਨ ਤੇ ਬਰਾਜ਼ਮਾਨ ਨੇ ਤੇ ਸਿੰਘ ਉਸ ਕਾਦੇ ਗੁਰਸਿੱਖ ਪ੍ਰਸ਼ਾਦਾ ਲੈ ਕੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਕੋਲ ਪਹੁੰਚੇ ਹਜੂਰ ਸ਼ਰਚਾ ਜੀ ਨੇ ਪੋਗਲਾਇਆ ਇਹ ਆਪਾਂ ਸਾਰਾ ਕੁਝ ਹੁਣ ਇਸ ਵੀਡੀਓ ਵੀ ਦੇਖ ਰਹੇ ਆ ਇਹ ਸੋਚੋ ਜਰਾ ਇਦਰ ਭੋਗ ਲੱਗ ਰਿਹਾ ਭੋਗ ਲੱਗਣ ਤੋਂ ਬਾਅਦ ਹਜੂਰ ਸ਼ੰਚਾ ਜੀ ਨੇ ਇਹ ਬਖਸ਼ਿਸ਼ ਕੀਤੀ ਲਿਖਾਰੀ ਲੇਖ ਲਿਖਣ ਲੱਗ ਪਿਆ ਹਉ ਸਰਵਣ ਕਰਦੇ ਆਪੋ ਦੋ ਕੀ ਹੋਇਆ ਹੋਏ ਪਰਵਾਨ ਦਰ ਗੁਰਮੁਖ ਟੁੱਕਰ ਵਾ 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 ਤੂੰ ਜਿਹੋ ਜਿਹਾ ਟੁੱਕਰ ਲੈ ਕੇ ਆਇਆ ਸਾਡੇ ਦਰ ਉਹ ਪਰਵਾਨ ਹੋ ਗਿਆ ਟੁਕੜਾ ਟੁਕੜਾ ਖੁਸ਼ੀ ਮਨਾਇਆ ਉਹ ਟੁਕੜੇ ਟੁਕੜੇ ਨੇ ਕਿਉਂ ਖੁਸ਼ੀ ਮਨਾ ਲਈ ਕਿਉਂਕਿ ਸਾਨੂੰ ਅੱਜ ਉਹ ਰਸਨਾ ਮਿਲੀ ਭਗਵਾਨ ਦੀ ਰਸਨਾ ਮਿਲੀ ਅਸੀਂ ਭਗਵਾਨ ਨੂੰ ਉਹ ਜਿਹੜਾ ਸ਼ਗਰਿਆ ਭਗਵਾਨ ਸਾਨੂੰ ਇੱਕ ਇੱਕ ਟੁਕੜੇ ਨੇ ਖੁਸ਼ੀ ਮਨਾ ਲਈ ਜਦੋਂ ਭਗਵਾਨ ਨੇ ਉਹ ਟੁਕੜਿਆਂ ਨੂੰ ਛਕਿਆ ਪੁਰਖੇ ਅਕਾਲ ਦੀਨ ਦਿਆਲ ਜੋ ਅਗੰਮੀ ਤਾਰੋ ਆਇਆ ਉੱਤਰ ਵਾ ਵਾ ਉਹ ਟੁਕੜੇ ਕੀ ਕਹਿੰਦੇ ਨੇ ਕਿ ਸਾਨੂੰ ਕਿੰਨੇ ਛਕਿਆ ਉਸ ਨਹੀਂ ਸਕਿਆ ਜਿਹੜਾ ਅਗੰਮੀ ਧਾਰੋਂ ਉੱਤੋਂ ਉੱਤਰ ਕੇ ਆ ਗਿਆ ਸੱਚਖੰਡ ਨੂੰ ਛੱਡ ਕੇ ਮਾਤ ਲੋਗ ਦੇ ਉੱਤੇ ਆ ਗਿਆ ਆ ਗਿਆ ਕੌਣ ਹੈ ਉਹ ਨਿਰਗੁਣ ਨਰਵੈਰ ਨਿਰাকার ਬੇਪਰਵਾਹੀਆ ਵਾਹ ਉਹ ਕੌਣ ਹੈ ਜਿਨੇ ਸਾਨੂੰ ਭੋਗ ਲਾਇਆ ਟੁਕੜੇ ਕਹਿ ਰਹੇ ਨੇ ਉਹ ਭਗਵਾਨ ਕਹਿ ਰਿਹਾ ਕਿ ਸਾਨੂੰ ਜਿਨੇ ਭੋਗ ਲਾਇਆ ਉਹ ਅਗੰਮੀ ਧਾਰੋਂ ਉੱਤਰ ਕੇ ਨਿਰੰਕਾਰ ਸਥਿਤੀ ਦੇ ਉੱਤੇ ਆ ਗਿਆ ਉਹ ਗਉਣਿਆ ਉਹ ਨਿਰਗੁਣਿਆ ਨਿਰ ਨਿਰਵੈਰਿਆ ਨਿਰਆਕਾਰ ਆ ਬੇਸ਼ੱਕ ਉਸ ਦਿਨ ਉਹਨਾਂ ਟੁਕੜਿਆਂ ਨੂੰ ਸਨਮੁਖ ਹੋ ਕੇ ਪ੍ਰਤੱਖ ਹੋ ਕੇ ਸਾਖਿਆਤ ਹੋ ਕੇ ਭੋਗ ਲਾਇਆ ਪਰ ਟੁਕੜੇ ਕੀ ਕਹਿ ਰਹੇ ਨੇ ਕਿ ਸਾਨੂੰ ਇਹ ਨਿਰਵੈਰ ਨਿਰਆਕਾਰ ਨਜ਼ਰ ਆ ਰਿਹਾ ਨਿਰੰਕਾਰ ਨਜ਼ਰ ਆ ਰਿਹਾ ਆਜ ਜਗਾਂ ਦੀ ਜੁਗ ਚੌਕੜੀ ਨੇ ਤਨਵਿੱਤ ਜੋ ਕਦੇ ਨਾ ਜਾਏ ਮੁਕਰ ਵਾਦਾ ਕੀਤਾ ਸੀ 28 ਪੋ ਨੂੰ ਕਿ ਜਾਓ ਜਿੱਥੇ ਮਰਜੀ ਸੰਗਾਸਨ ਲਾ ਦਿਓ ਮੈਂ ਆਵਾਂਗਾ ਟੁਕੜੇ ਕਹਿੰਦੇ ਇਹ ਨਹੀਂ ਕਦੇ ਮੁਕਰਿਆ ਆਦ ਜੁਗਾਤੋਂ ਨੇ ਮੁਕਰਿਆ ਤੇ ਇਹਨੇ ਇਸ ਵਚਨ ਤੋਂ ਕੀ ਮੁਕਰਨਾ ਸੀ ਅੱਜ ਕੀ ਮਗ ਨੂੰ ਮਹਿੰਗਾ ਸਿੰਘ ਦੇ ਗ੍ਰਹਿ ਦੋਆਬੇ ਦੀ ਧਰਤੀ ਦੇ ਉੱਤੇ ਆ ਗਿਆ ਇੱਥੇ ਉੱਥੇ ਦੋ ਜਹਾਨਾ ਬ੍ਰਹਮੰਡਾ ਖੰਡਾ ਕੀਤਾ ਕੌਲ ਤੋੜ ਨਵਾਈਆ ਇਹ ਭਗਵਾਨ ਦਾ ਵਾਦਾ ਇਹ ਕਿ ਸਭੰਦੇ ਦਾ ਵਾਦਾ ਨਹੀਂ ਜਿਹੜਾ ਮੁੱਕਰ ਜਾਏ ਇਹ ਭਗਵਾਨ ਨੇ ਵਾਦਾ ਕੀਤਾ ਇਹ ਇੱਥੇ ਵੀ ਤੇ ਉੱਥੇ ਵੀ ਖੰਡਾਂ ਬ੍ਰਹਿਮੰਡਾਂ ਦੇ ਵਿੱਚ ਜਿੰਨਿਆਂ ਭਗਤਾਂ ਦੇ ਨਾਲ ਇਹਨੇ ਵਾਦੇ ਕੀਤੇ ਜ਼ਮੀਨਾਂ ਨਾਲ ਕੀਤੇ ਅਸਮਾਨਾਂ ਨਾਲ ਕੀਤੇ ਤਾਰਿਆਂ ਨਾਲ ਕੀਤੇ ਬ੍ਰਹਿਮੰਡ ਖੰਡ ਨਾਲ ਕੀਤੇ ਇਹ ਸਾਰੇ ਵਾਦਿਆਂ ਨੂੰ ਪੂਰਿਆ ਕਰਨ ਵਾਲਾ ਕਿਉਂ ਕਿਉਂਕਿ ਇਹ ਭਗਵਾਨ ਹੈ ਜਿਹੜਾ ਅੱਜ ਟੁਕੜਿਆਂ ਨੂੰ ਭੋਗ ਲਾ ਰਿਹਾ ਗੋਰੀ ਅਵਤਾਰ ਪੀਰ ਪੈਗੰਬਰ ਸਾਧ ਸੰਤ ਜਿਸ ਦਾ ਕਰਨ ਸ਼ੁਕਰ ਗੁਰ ਅਵਤਾਰ ਪੀਰ ਪੈਗੰਬਰ ਜਿਸ ਦਾ ਕਰਨ ਸ਼ੁਕਰ ਇਹਦਾ ਸ਼ੁਕਰਾਨਾ ਕਰਦੇ ਗਏ ਜਿਹੜਾ ਅੱਜ ਸਾਨੂੰ ਭੋਗ ਲਾ ਰਿਹਾ ਟੁਕੜੇ ਕਹਿ ਰਹੇ ਨੇ ਚਰਨ ਕਵਲ ਉੱਪਰ ਤਵਲ ਇਹ ਜਰਾ ਸਰਵਣ ਕਰੋ ਚਰਨ ਕਵਲ ਉੱਪਰ ਕਿੱਥੇ ਸੋਵਲ ਇਹ ਧਰਤੀ ਦੇ ਉੱਤੇ ਖੇਡ ਹੋ ਰਹੀ ਆ ਅੱਜ ਸੱਚਖੰਡ ਦੇ ਵਿੱਚ ਨਹੀਂ ਹੋ ਰਹੀ ਅੱਜ ਸੱਚਖੰਡ ਉੱਥੇ ਬਣ ਗਿਆ ਜਿੱਥੇ ਭਗਵਾਨ ਆਏ ਹੋਏ ਨੇ ਚਰਨ ਕਵਲ ਉੱਪਰ ਤਾਵਲ ਨਿਉ ਨਿਉ ਲਾਗਣ ਪਾਈ ਆ ਅੱਜ ਦਾ ਜੀਵ ਇਨ੍ਹਾਂ ਚਰਨ ਕਵਲਾਂ ਦੇ ਉੱਤੇ ਨਾ ਤਮਸਤਕ ਹੋਵੇ ਜਾਂ ਨਾ ਹੋਵੇ ਸਾਧੂ ਸੰਤ ਵੀ ਕਹਿੰਦੇ ਕਿ ਅਸੀਂ ਇਹਦੇ ਚਰਨਾਂ ਦਾ ਸ਼ੁਕਰ ਮਨਾ ਰਹੇ ਆ ਗੋਰਾ ਅਵਤਾਰ ਪੀਰ ਪੈਗੰਬਰ ਵੀ ਇਹਦੇ ਚਰਨ ਗਵਲਾਂ ਦੇ ਉੱਤੇ ਨਤਮਸਤਕ ਹੋ ਰਹੇ ਨੇ ਜਿਸ ਸਾਹਿਬ ਸਹੇਲੇ ਇੱਕ ਅਕੇਲੇ ਗੋਬਿੰਦ ਸੂਰਾ ਹਾਜ਼ਰ ਹਜੂਰਾ ਬਣਾਇਆ ਆਪਣਾ ਪੁੱਤਰ ਵਾ ਵਾ ਮੈਨੂੰ ਤੂੰ ਆਪਣਾ ਪੁੱਤ ਬਣਾਇਆ ਸਾਹਿਬ ਦਸ਼ਮੇਸ਼ ਦਸ਼ਮੇਸ਼ ਪਿੱਤਾ ਸਾਹਿਬ ਸੁਲਤਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਸ਼ਬਦ ਦੇ ਵਿੱਚ ਆਖਿਆ ਕਿ ਮੈਂ ਆਇਆ ਹੀ ਇੱਥੇ ਧਰਤੀ ਦੇ ਤਾਂ ਆਇਆ ਜੇ ਤੂੰ ਮੈਨੂੰ ਆਪਣਾ ਸੁੱਤਣ ਵਾਜਿਆ ਤਾਂ ਜਿੰਨਾ ਚਿਰ ਤੂੰ ਮੈਨੂੰ ਆਪਣਾ ਪੁੱਤਰ ਨਹੀਂ ਕਿਹਾ ਮੈਂ ਉਹਨਾਂ ਚਿਰ ਇੱਥੇ ਜਾਣ ਦਾ ਵਾਅਦਾ ਨਹੀਂ ਤੇਰੇ ਨਾਲ ਕੀਤਾ ਮੈਂ ਤੂੰ ਤੂੰ ਮੈਨੂੰ ਆਪਣਾ ਪੁੱਤ ਬਣਾਇਆ ਤੇ ਮੈਂ ਧਰਤੀ ਦੇ ਉੱਤੇ ਆਇਆ ਨਹੀਂ ਤੇ ਮੈਂ ਤੇਰੀ ਭਗਤੀ ਦੇ ਵਿੱਚ ਹੀ ਲੀਨ ਰਹਿਣਾ ਸੀ ਆਪ ਜੀ ਨੇ ਮੇਰੇ ਗੁਰਬਾਣੀ ਪੜਨ ਵਾਲੇ ਵੀਰਾਂ ਨੇ ਉਹ ਸ਼ਬਦ ਨੂੰ ਪੜਿਆ ਹੋਣਾ ਪਟਨਾ ਸਾਹਿਬ ਵਿਖੇ ਪਾਗਲੇ ਉਹ ਜਿਹਦੇ ਵਿੱਚ ਮਹਾਰਾਜ ਫਰਮਾਨ ਕਰਦੇ ਜਿਸ ਸਾਇਬ ਸੋਹਲੇ ਇੱਕ ਅਕੇਲੇ ਗੋਬਿੰਦ ਸੂਰਾ ਹਾਜ਼ਰ ਹਜੂਰਾ ਬਣਾਇਆ ਆਪਣਾ ਪੁੱਤਰ ਪਿਤਾ ਇੱਕ ਇੱਕ ਵਡਿਆਈਆ ਮੈਂ ਉਹੀ ਪਿਤਾ ਇੱਕ ਆ ਜਿਸਨੇ ਆਪਣੇ ਗੋਬਿੰਦ ਨੂੰ ਆਪਣਾ ਸੁੱਤਨ ਵਾਹਿਆ ਜੋਤੀ ਜੋ ਸਰੂਪ ਔਰ ਆਪੇ ਆਪਣੀ ਕਿਰਪਾ ਕਰ ਮਿਹਰ ਨਜ਼ਰ ਨਾਲ ਤਰਾਈਆ ਇੱਕ ਇੱਕ ਟੁਕੜਾ ਕਰੇ ਪੁਕਾਰ ਜਿਵੇਂ ਜਿਵੇਂ ਮਹਾਰਾਜ ਜੀ ਉਸ ਪਰਸ਼ਾਦੇ ਦੇ ਵਿੱਚੋਂ ਇੱਕ ਟੁਕੜਾ ਲੈ ਕੇ ਗ੍ਰਹੀ ਲੈ ਰਹੇ ਨੇ ਓਵੇਂ ਓਵੇਂ ਇੱਕ ਟੁਕੜਾ ਬਿਆਨ ਕਰ ਆਪਣੀ ਪੁਕਾਰ ਕਰ ਰਿਆ ਬੇਨੰਤੀ ਦਰ ਸੁਣਾਈਆ ਉਸ ਕਾਲਪੁਰਖ ਦੇ ਜਨਨ ਦੇ ਉੱਤੇ ਬੇਨਤੀ ਵੀ ਸੁਣਾ ਰਿਆ ਸੋ ਪੁਰਖ ਨਰਿੰਦਨ ਤੇਰਾ ਠੰਡਾ ਦਰਬਾਰ ਸੋ ਪੁਰਖ ਨਰਿੰਦਨ ਕਿੰਨੂ ਕਹਿੰਦੇ ਅਕਾਲ ਪੁਰਖ ਨੂੰ ਸੋ ਪੁਰਖ ਨਰਿੰਦਨ ਵੀ ਉਹਦੀ ਸਤਮੀ ਧਾਰ ਹੈ ਏ ਅਕਾਲ ਪੁਰਖ ਤੇਰਾ ਦਰ ਸਾਨੂੰ ਬਿਲਕੁਲ ਠੰਡਾ ਲੱਗਦਾ ਹੈ ਸ਼ਾਂਤ ਲੱਗਦਾ ਹੈ ਹਰ ਪੁਰਖ ਨਰਿੰਦਨ ਤੇਰੀ ਸਤ ਸਰਨ ਆਇਆ ਇਕੰਕਾਰ ਤੇਰੇ ਚਨ ਕਮਲ ਬਲਿਹਾਰ ਕਿ ਉਹ ਦੀਆਂ ਸੱਤੇ ਤਾਰਾਂ ਬੋਲ ਰਹੀਆਂ ਨੇ ਕਿੜੀਆਂ ਸੋ ਪੁਰਖ ਨਰਿੰਜਨ ਹਰ ਪੁਰਖ ਨਰਿੰਜਨ ਇਕੰਕਾਰ ਆਦ ਨਰਿੰਜਨ ਅਬਨਾਸ਼ੀ ਕਰਤਾ ਸ਼੍ਰੀ ਭਗਵਾਨ ਇਹ ਸੱਤੇ ਤਾਰਾਂ ਬੋਲ ਰਹੀਆਂ ਨੇ ਇਕੰਕਾਰ ਤੇਰੇ ਚਰਨ ਕਵਲ ਬਲਿਹਾਰ ਆਦ ਨਰਿੰਜਨ ਤੇਰਾ ਜੋਤੀ ਨੂਰ ਨਜ਼ਰੀ ਆਈਆ ਅੱਜ ਤੱਕ ਜਿੰਨੇ ਵੀ ਇਸ ਧਰਤੀ ਦੇ ਉੱਤੇ ਗੁਰੂ ਪੀਰ ਪੈਗੰਬਰ ਅਵਤਾਰ ਆਏ ਉਹ ਸਾਰੇ ਉਸ ਨੂੰ ਕਹਿੰਦੇ ਗਏ ਕਿ ਤੂੰ ਨਿਰਆਕਾਰ ਹੈ ਤੂੰ ਨਿਰੰਕਾਰ ਹੈ ਤੂੰ ਕਿਸੇ ਨੂੰ ਨਜ਼ਰ ਨਹੀਂ ਆਉਂਦਾ ਪਰ ਇੱਥੇ ਟੁਕੜੇ ਕੀ ਕਹ ਰਹੇ ਨੇ ਕਿ ਸ਼੍ਰੀ ਭਗਵਾਨ ਆਦ ਨਰੰજન ਤੇਰਾ ਜੋਤੀ নূর ਨਜ਼ਰੀ ਆਇਆ ਤੇਰਾ ਜੋਤੀ নূর ਅਜ ਸਾਨੂੰ ਨਜ਼ਰ ਆ ਰਿਹਾ ਤੂੰ ਆਪਣੀ ਪਵਿੱਤਰ ਰਚਨਾ ਤੋਂ ਸਾਨੂੰ ਸ਼ੱਕ ਵੀ ਰਿਹਾ ਤੇ ਸਾਨੂੰ ਤੇਰਾ ਆਦ ਨਰੰજન নূর ਨਜ਼ਰ ਵੀ ਆ ਰਿਹਾ ਅਬਨਾਸ਼ੀ ਕਰਤੇ ਕਿਰਪਾ ਤਾਰ ਸ੍ਰੀ ਭਗਵਾਨ ਸੰਜੇ ਯਾਰ ਪਰਦੇਵਗਾਰ ਖੁਸ਼ੀ ਮਨਾਈਆ ਸੋ ਕਿਉਂਕਿ ਬਾਣੀ ਬਹੁਤ ਲੰਬੀ ਹੈ ਇਹ ਵਿੱਚੋਂ ਥੋੜੀਆਂ ਜਿਹਾ ਲੈਣਾ ਆਪ ਜੀ ਦੇ ਨਾਲ ਹੋਰ ਸਾਂਝੀਆਂ ਕਰਨੀਆਂ ਉਹ ਟੁਕੜੇ ਕੀ ਕਹਿੰਦੇ ਨੇ ਜੋ ਸੁੱਕਾ ਟੁਕੜਾ ਲਿਆਂਦਾ ਨਾਲ ਚਾ ਪਰ ਨੋ ਸੋਈ ਪ੍ਰਾਉ ਅੱਜ ਅਸੀਂ ਪਕਵਾਨ ਪਕਾਉਂਦੇ ਥੱਕਦੇ ਨਹੀਂ ਸੰਗਤਾਂ ਨੇ ਆਉਣਾ ਵੱਧ ਤੋਂ ਵੱਧ ਪਕਵਾਨ ਉਹਨਾਂ ਨੂੰ ਖਿਲਾ ਦਈਏ ਉਸ ਦਿਨ ਮਹਾਰਾਜ ਜੀ ਦੇ ਸਮੁਖ ਸੁੱਕਾ ਲੰਗਰ ਪੇਸ਼ ਹੋਇਆ ਜੋ ਸੁੱਕਾ ਟੁਕੜਾ ਲਿਆਂਦਾ ਨਾਲ ਚਾ ਚਾਉ ਕਨੇਰਾ ਇੱਕ ਵਿਖਾਈਆ ਇਸ ਨੂੰ ਖਾ ਕੇ ਆਪਣਾ ਆਪ ਲੈ ਰਜਾ ਜਿਦਾ ਮਤਲਬ ਭਗਵਾਨ ਖਾਣ ਵਾਲਾ ਹੋ ਕੇ ਆਇਆ ਉਹ ਆਪਣੇ ਆਪ ਨੂੰ ਉਸ ਸੁੱਕੇ ਟੁਕੜੇ ਦੇ ਨਾਲ ਰਜਾ ਰਿਹਾ 21 ਮਾਗ ਵਾਲੇ ਦਿਨ ਮਹਾਂਕਾ ਸਿੰਘ ਦੇ ਗ੍ਰਹਿ ਵਿਖੇ ਇਸ ਨੂੰ ਖਾ ਕੇ ਆਪਣਾ ਆਪ ਲਹਿਰ ਜਾ ਦੁਖੀਆਂ ਦੁੱਖ ਦੇ ਗਵਾਈਆ ਮੈਂ ਤੁਹਾਡੇ ਸੁੱਕੇ ਟੁਕੜਿਆਂ ਨੂੰ ਖਾ ਕੇ ਤੁਹਾਡੇ ਦੁੱਖ ਹਰਨ ਵਾਸਤੇ ਆ ਗਿਆ ਤੁਹਾਡਾ ਟੁਕੜਾ ਖਾ ਕੇ ਤੁਹਾਡਾ ਬਣੇ ਮਲਾ ਕਿਤੇ ਘੱਟ ਪੈਮਾਸ਼ਾ ਕਰ ਲਿਓ ਜਿਹੜਾ ਉਸ ਦਿਨ ਮਹੰਗਾ ਸਿੰਘ ਦੇ ਘਰ ਆਇਆ ਸੀ ਭਗਵਾਨ ਆਇਆ ਸੀ ਰਾਮ ਆਇਆ ਸੀ ਤੁਹਾਡਾ ਟੁਕੜਾ ਖਾ ਕੇ ਤੁਹਾਡਾ ਬਣੇ ਮਲਾ ਐਸਾ ਮਲਾ ਬੇੜਾ ਦੋ ਜਹਾਨਾਂ ਪਾਰ ਕਰਾਈ ਆ ਦੋ ਜਹਾਨਾਂ ਤੋਂ ਪਾਰ ਲੈ ਕੇ ਜਾਏਗਾ ਜਿਹੜਾ ਇਹ ਟੁਕੜਿਆਂ ਨੂੰ ਅੱਜ ਖਾਰਿਆ ਮਹੰਗਾ ਸਿੰਘ ਦੇ ਗ੍ਰਾਵੀ ਕੀ ਸ਼ਬਦੀ ਦੇਵੇ ਸੱਚ ਸਲਾਹ ਔਰ ਸਲਾਹ ਕੀ ਦੇ ਰਿਆ ਸ਼ਬਦੀ ਕਰੇ ਇੱਕ ਪੜਾਈ ਆ ਇੱਕੋ ਇੱਕ ਪੜਾਈ ਕਿਹੜੀ ਆਤਮਾ ਤੇ ਪਰਮਾਤਮਾ ਦੂਜੀ ਕੋਈ ਪੜਾਈ ਨਹੀਂ ਰਾਤੀ ਸੁਤਿਆਂ ਦਾ ਜਗਾ ਇਸ ਕਲਯੁਗ ਅਧੇਰੀ ਰਾਤ ਦੇ ਵਿੱਚੋਂ ਉਸ ਭਗਵਾਨ ਨੇ ਟੁਕੜੇ ਖਾਦਿਆਂ ਖਾਦਿਆਂ ਆਪਣੇ ਭਗਤਾਂ ਨੂੰ ਜਗਾ ਲਿਆ। ਜਾਗਦੇ ਆ ਦਰ ਆਈਆ ਜਿੱਥੇ ਮੈਂ ਮਹੰਗਾ ਸਿੰਘ ਵਰਗੇ ਦੂਸਰੇ ਗੁਰਮੁਖਾਂ ਨੂੰ ਪੰਜਾਂ ਨੇ ਬੇਨਤੀ ਕੀਤੀ ਸੀ ਜਿੱਥੇ ਮੈਂ ਤੁਹਾਨੂੰ ਜਗਾਇਆ ਇਸ ਅਧੇਰੀ ਰਾਤ ਦੇ ਵਿੱਚੋਂ ਕਲਯੁਗ ਦੀ ਅਧੇਰੀ ਰਾਤ ਦੇ ਵਿੱਚੋਂ ਮੈਂ ਜਿੱਥੇ ਤੁਹਾਨੂੰ ਜਗਾਇਆ ਉੱਥੇ ਮੈਂ ਤੁਹਾਡੇ ਦਰ ਦੇ ਵਿੱਚ ਆਇਆ ਵੀ ਹਾਂ। ਪਹੁੰਚੇ ਹਜੂਰ ਸ਼ਰਨਾਂ ਉੱਥੇ ਉਦರ್ಶਨ ਦੇਵੇ ਉਠਾ ਇਸ ਸੁਤੀ ਕਾਇਆ ਦੇ ਵਿੱਚੋਂ ਮੈਂ ਤੁਹਾਨੂੰ ਉਠਾ ਲਿਆ ਉਠਾ ਕੇ ਮੈਂ ਕੀ ਕੀਤਾ ਤੁਹਾਨੂੰ ਮੈਂ ਆਪਣਾ ਦਰਸ਼ ਦਿਦਾਰ ਦਿੱਤਾ ਬਜਰ ਕਪਾਟੀ ਕੁੰਡਾਲਾ ਹੀਆ ਕਿਉਂ ਤੁਸੀਂ ਮੁਠੀ ਪਰ ਸਿੱਖੇ ਕਹਿੰਦੇ ਹੋ ਕਿ ਭਗਵਾਨ ਆ ਗਿਆ ਭਗਵਾਨ ਆ ਗਿਆ ਭਗਵਾਨ ਆ ਗਿਆ ਇਸ ਕਰਕੇ ਕਹਿੰਦੇ ਹੋ ਕਿਉਂਕਿ ਤੁਹਾਡੀ ਬਜਰ ਕਪਾਟੀ ਦਾ ਕੁੰਡਾ ਭਗਵਾਨ ਨੇ ਉਤਾਰ ਦਿੱਤਾ ਲਾ ਦਿੱਤਾ ਸਮਖਸ਼ ਹੋ ਕੇ ਮਿਲਿਆ ਸਾਖਸ਼ਾਤ ਹੋ ਕੇ ਮਿਲਿਆ ਮਰਨ ਤੋਂ ਪਹਿਲੋ ਜਨਮ ਦੀ ਦੇਵੇ ਦੁਆ ਇਹ ਕੀ ਦੁਆ ਦਿੱਤੀ ਮਰਨ ਤੋਂ ਪਹਿਲਾਂ ਜਨਮ ਕਿਸ ਤਰ੍ਹਾਂ ਹੋ ਗਿਆ ਕਿ ਤੁਸੀਂ ਜਦੋਂ ਇਹ ਸਰੀਰ ਨੂੰ ਛੱਡਣਾ ਤੁਸੀਂ ਹਮੇਸ਼ਾ ਹਮੇਸ਼ਾ ਵਾਸਤੇ ਪ੍ਰਭੂ ਦੇ ਚਰਨਾਂ ਦੇ ਵਿੱਚ ਜਿਉਂਦੇ ਹੋਗੇ ਦੁਬਾਰਾ ਮਰਨ ਨਹੀਂ ਹੋਵੇਗਾ ਤੁਸੀਂ ਹਮੇਸ਼ਾ ਵਾਸ ਹਮੇਸ਼ਾ ਵਾਸਤੇ ਜਿਉਂਦੇ ਹੋਗੇ ਮਰਨ ਤੋਂ ਪਹਿਲਾਂ ਜਨਮ ਦੀ ਦੇਵੇ ਦੁਆ ਜਨਮ ਆਪਣੇ ਲੇਖੇ ਪਾਈਆ ਐ ਦੁਆਬੇ ਦੇ ਪੰਜੇ ਗੁਰ ਸਿੱਖੋ ਮੈਂ ਤੁਹਾਡੇ ਜਨਮ ਨੂੰ ਆਪਣੇ ਲੇਖੇ ਦੇ ਵਿੱਚ ਪਾ ਲਿਆ ਗਰਮਾਂ ਦਾ ਰੋਗ ਦੇ ਗਵਾ ਮੈਂ ਅਜੇ ਨਹੀਂ ਬਖਸ਼ਿਸ਼ ਲੈ ਕੇ ਆ ਗਿਆ ਜੋ ਤੁਸੀਂ ਅੱਜ ਤੋਂ ਪਿੱਛੇ ਕੋਈ ਕੁਕਰਮ ਕੀਤਾ ਮੈਂ ਉਹਨਾਂ ਸਾਰੇ ਕਰਮਾਂ ਨੂੰ ਮਾਫ ਕਰ ਦਿਆਂਗਾ ਵਾਹ ਜੀ ਵਾਹ 184 ਡੇਰਾ ਟਾਈਆ ਤੁਹਾਨੂੰ ਦੁਬਾਰਾ 184 ਜੂਨੀ ਦੇ ਵਿੱਚ ਮੈਂ ਜਾਣ ਨਹੀਂ ਦਿਆਂਗਾ ਸੱਚੀ ਮੰਜ਼ਲ ਦੇ ਵਿੱਚੜਾ ਸੱਚੀ ਮੰਜ਼ਲ ਕਿਹੜੀ ਹੈ ਪ੍ਰਭੂ ਦੇ ਚਰਨ ਸੱਚੀ ਮੰਜ਼ਲ ਦੇਵੇ ਚੜਾ ਜਿਸ ਕਰ ਵਸੇ ਬੇਪਰਵਾਹੀਆ ਮੈਂ ਤੇ ਉੱਥੇ ਲੈ ਕੇ ਜਾਵਾਂਗਾ ਜਿੱਥੇ ਮੈਂ ਵਸਦਾ ਮੈਂ ਤੁਹਾਨੂੰ ਆਪਣੇ ਘਾਂਡੀ ਬਣਾ ਲਾਂਗਾ ਕਿਉਂ ਬਣਾ ਲਾਂਗਾ ਮੈਂ ਤੁਹਾਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇ ਦੇਣਾ ਈੜਾ ਪਿੰਗਲ ਸੁਖਮਨ ਤੇਡੀ ਬੰਕ ਆਸਾ ਮਰ ਸਾ ਤ੍ਰਿਸ਼ਨਾ ਪੰਜ ਵਿਕਾਰ ਕੋਈ ਨਾ ਸਕੇ ਉਠਾ ਇਨਾਂ ਚੀਜ਼ਾਂ ਦਾ ਤੁਹਾਡੇ ਉੱਤੇ ਅਸਰ ਨਹੀਂ ਹੋਏਗਾ ਕਿਉਂ ਨਹੀਂ ਹੋਏਗਾ ਕਿਉਂਕਿ ਤੁਸੀਂ ਮੇਰੀ ਛਤਰਛਾਇਆ ਦੇ ਵਿੱਚ ਆ ਗਏ ਅੱਧ ਵਿੱਚ ਅੱਧ ਵਿੱਚ ਡੇਰਾ ਨਾ ਕੋਈ ਲਾਈਆ ਸ਼ਬਦ ਗਮੀਆਂ ਨਾ ਦੇ ਨਾ ਦੀਨ ਆਦ ਤਨ ਗੁਰੂ ਅਵਤਾਰ ਗਏ ਸੁਣਾ ਸ਼ਬਦਾਂ ਦੇ ਵਿੱਚ ਮੇਰੇ ਬਾਰੇ ਕਹਿ ਕੇ ਗਏ ਮੈਂ ਉਹ ਆਇਆ ਸੁਰਤੀ ਆਪਣਾ ਤਾਲ ਵਜਾਈਆ ਸੱਚ ਸਿੰਘਾਸਨ ਆਤਮ ਪਰਮਾਤਮ ਮੈਂ ਕਿਹੋ ਜਿਹਾ ਸੱਚਾ ਸਿੰਘਾਸਨ ਬੁਲਾਵਾਗਾ ਮੈਂ ਤੁਹਾਡੀ ਆਤਮਾ ਦੇ ਉੱਤੇ ਬਿਰਾਜਮਾਨ ਹੋ ਜਾਗਾ ਪਰਮਾਤਮ ਪਾਰ ਬ੍ਰਹਮ ਬ੍ਰਹਮ ਇੱਕੋ ਦੇਵ ਖਾ ਜੇ ਜਦੋਂ ਪਾਰਬ੍ਰह्म ਇਹ ਕਿਰਪਾ ਕਰ ਦੇਵੇ ਸਾਨੂੰ ਆਪਣੇ ਬ੍ਰਹਮ ਦਾ ਗਿਆਨ ਹੋ ਜਾਵੇ ਬ੍ਰਹਮ ਦਾ ਕੀ ਗਿਆਨ ਹੈ ਕਿ ਉਸੇ ਦੇ ਵਿੱਚੋਂ ਸਾਡੀ ਇਹ ਬਿੰਦ ਆਈ ਹੈ ਤੇ ਆਖਰ ਉਸੇ ਵਿੱਚ ਜਾ ਕੇ ਸਮਾ ਜਾਣਾ ਹੈ ਇਹੀ ਬ੍ਰਹਮ ਦਾ ਗਿਆਨ ਹੈ ਬ੍ਰਹਮ ਦਾ ਗਿਆਨ ਪਾਰਬ੍ਰह्म ਇਸੇ ਕਰਕੇ ਦਿੰਦੇ ਨੇ ਕਿ ਤੂੰ ਮੇਰੇ ਕੋਲ ਹੀ ਗਿਆ ਤੇ ਮੇਰੇ ਵਿੱਚ ਆ ਕੇ ਤੂੰ ਸਮਾ ਜਾਣਾ ਹੈ ਪਾਵਾ ਚੂੜ ਨਜ਼ਰ ਕੋਈ ਨਾ ਆਈਆ ਸੁ ਸਮਾ ਸਮਾਪੂਰ ਹੋ ਗਿਆ ਸੋ ਇੱਥੇ ਹੀ ਸਰਵਰ ਸੰਗਤ ਪਾਸੋਂ ਔਰ ਟੁਕੜਿਆਂ ਨੂੰ ਭੋਗ ਲਾਉਣ ਵਾਲੇ ਭਗਵਾਨ ਪਾਸੋਂ ਜਿਹੜਾ ਅੱਜ ਵੀ ਇੱਥੇ ਬਿਰਾਜਮਾਨ ਹੋ ਗਿਆ ਉਸ ਦਿਨ ਕੀ ਮਾਗ ਨੂੰ ਵੀ ਬਿਰਾਜਮਾਨ ਹੋਏ ਅੱਜ ਵੀ ਕੀ ਮਾਗ ਹੈ ਸੋ ਉਸ ਪ੍ਰਭੂ ਦੇ ਚਰਨਾਂ ਦੇ ਪਾਸੋਂ ਚਰਨਾਮਤ ਲੈਂਦੇ ਹੋਏ ਹਰ ਬਾਣੀ ਪੜਦੇ ਆ ਬੁੱਲਾ ਹੋ ਗਿਆ ਹੋਣ ਗਿਆ ਮਾਫੀ ਦਾ ਜਾ ਚੁਕਿਆ ਇੱਕ ਹਜੂਰ ਸ਼ਾਂਜੇ ਨੇ ਬਖਸ਼ਿਸ਼ ਕੀਤੀ ਹੈ ਕਿ ਕਲਯੁਗ ਦੇ ਅਖੀਰ ਦੇ ਵਿੱਚ ਜਦੋਂ ਸਤਯੁਗ ਪੂਰਾ ਲੱਗ ਗਿਆ ਉਦੋਂ ਸਰਬ ਮਾਨਵ ਜਾਤੀ ਨੇ ਇੱਥੋਂ ਤੱਕ ਕਿ 184 ਜੁਨੀ ਨੇ ਵੀ ਤੂੰ ਮੇਰਾ ਮੈਂ ਤੇਰਾ ਦਾ ਸ਼ਬਦ ਗਾਇਨ ਕਰਨਾ ਹੈ ਆਓ ਤੂੰ ਮੇਰਾ ਮੈਂ ਤੇਰਾ ਦਾ ਸ਼ਬਦ ਗਾਇਨ ਕਰਦੇ ਆ ਉਸ ਤੋਂ ਬਾਅਦ ਸਾਡੇ ਵੀਰ ਠਿੱਕਾ ਦਾ ਸਾਹਿਬ ਕੈਨੇਡਾ ਤੋਂ ਬੈਠੇ ਉਹ ਵੀ ਆਪ ਜੀ ਦੇ ਨਾਲ ਕੀ ਨਾਮ ਹੈ ਵੀਰ ਦਾ ਦਵਿੰਦਰ ਸਿੰਘ ਦਵਿੰਦਰ ਸਿੰਘ ਵੀਰ ਜੀ ਉਹ ਵੀ ਵੀਡੀਓ ਦੇ ਰਾਹੀਂ ਵੀ ਆਪ ਜੀ ਦਾ ਸਾਰਿਆਂ ਦਾ ਉਹਨੇ ਦਰਸ਼ਨ ਕੀਤਾ ਹੈ ਉਹ ਪੰਜ ਜਕਾਰੀ ਵੀ ਭੇਜਦੇ ਨੇ ਤੂੰ ਮੇਰਾ ਮੈਂ ਤੇਰਾ ਤੋਂ ਬਾਅਦ ਉਹਨਾਂ ਵੀਰਾਂ ਦੇ ਵੀ ਆਪਾਂ ਜਿਹੜੇ ਦੂਰ ਬੈਠੇ ਸਨ ਉਹ ਯਾਦ ਕਰ ਰਹੇ ਨੇ ਲਾਈਵ ਚੱਲ ਰਿਹਾ ਉਹਨਾਂ ਦੇ ਵੀ ਹਾਜ਼ਰੀ ਸੱਚੇ ਬਾਦਸ਼ਾਹ ਪਰਵਾਨ ਕਰਨ ਸੋ ਆਓ ਉਹਨਾਂ ਦੇ ਵੀ ਪੰਜ ਜਕਾਰੀ ਆਪਾਂ